ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਹੈ ਗੁਰਦੀਪ ਸਿੰਘ ਤੇ ਮੇਰੇ ਬੇਟੇ ਦਾ Visa ਆਇਆ ਅੱਜ।
ਅੱਛਾ, ਇਹ ਇਹ ਤੁਹਾਡਾ ਬੇਟਾ ਹੈ?
ਹਾਂਜੀ।
ਕਿਹੜੀ ਕੰਟਰੀ ਦਾ Visa ਹੈ?
ਕੈਨੇਡਾ ਦਾ Visa ਆਇਆ ਸਰ।
ਤਾਂ ਤੁਹਾਨੂੰ ਪਹਿਲੀ ਵਾਰੀ ਕਿਹਨੇ ਦੱਸਿਆ? ਮੈਂ ਇਹ ਜਾਣਨ ਦੀ ਕੋਸ਼ਿਸ਼ ਕਰ ਰਿਹਾ ਕਿ ਬੰਦੇ ਇੰਨੇ ਪਹੁੰਚੇ ਕਿਵੇਂ, ਕਿ ਕਿਵੇਂ ਪਤਾ ਲੱਗਿਆ?
ਸਰ, ਪਹਿਲੀ ਵਾਰੀ ਮੈਂ ਬੇਟੀ ਨੂੰ ਪਹਿਲਾਂ ielts ਕਰਨ ਵਾਸਤੇ ਰੋਪੜ ਲਾਇਆ ਸੀ ਤੇ ਉਸ ਤੋਂ ਬਾਅਦ ਮੇਰਾ ਕੰਟੈਕਟ ਨੰਬਰ ਇਹਨਾਂ ਕੋਲ ਆ ਗਿਆ, ਪਤਾ ਨਹੀਂ ਕਿੱਥੋਂ ਆਇਆ।
ਹੂੰ। ਜੀ।
ਇਹਨਾਂ ਨੇ ਮੈਨੂੰ ਕਾਲ ਕੀਤੀ, ਮੈਂ ਆ ਕੇ ਇੱਥੇ ਵਿਜ਼ਿਟ ਕੀਤਾ।
ਹੂੰ।
ਵਿਜ਼ਿਟ ਕੀਤੀ ਆ ਕੇ ਇਹਨਾਂ ਦੇ ਤਰੁਣ ਸਰ ਨੂੰ ਮਿਲਿਆ ਮੈਂ, ਫਿਰ ਬੇਟੀ ਨੂੰ ਮੈਂ ਇੱਥੋਂ ielts ਕਰਾਈ ਜੀ।
ਅੱਛਾ।
ਇੱਥੋਂ ielts।
ielts ਵੀ ਇੱਥੇ- ਪੜ੍ਹੇ ਵੀ ਇੱਥੇ?
ਹਾਂਜੀ ਸਰ, ਬੇਟੀ ਵੀ ielts ਕਰਕੇ ਇੱਥੋਂ, ਫਿਰ ਇਹਨਾਂ ਨੇ ਬੇਟੀ ਦਾ Visa ਲਵਾਇਆ ਜੀ।
ਹੂੰ। ਹੂੰ।
ਉਹ ਸਸਕੈਚੁਅਨ ਭੇਜੀ ਇਹਨਾਂ ਨੇ ਕੈਨੇਡਾ ਜੀ।
ਤੇ ਜਦ- ਜਦੋਂ ਜਦੋਂ ielts ਕਰਦੇ ਰਹੇ ਤਾਂ ਇੱਕ ਟੀਚਿੰਗ ਸਟਾਫ ਜਿਹੜਾ ਹੁੰਦਾ ਤੇ ਉਹ ਉਹ ਕਿਹੋ ਜਿਹਾ ਸੀ? ਉਦੋਂ ਕਿੰਨੇ ਟਾਈਮ ਚ ielts ਹੋ ਗਈ ਮਤਲਬ?
ਸਰ, ਦੋ ਮਹੀਨੇ ਚ ਕੰਪਲੀਟ ਕਰ ਲਈ ਸੀ ਬੇਟੀ ਨੇ।
ਅੱਛਾ, ਬੈਂਡ ਆ ਗਈ ਸੀ।
ਬਿਲਕੁਲ ਸਰ, ਬਿਲਕੁਲ।
ਅੱਛਾ।
ਇਹਨਾਂ ਨੇ ਗਾਰੰਟੀ ਦਿੱਤੀ ਸੀ ਮੈਨੂੰ ਕਿ ਸਰ, ਅਸੀਂ ਦੋ ਮਹੀਨੇ ਚ ਬੇਟੀ ਦੀ ਬੈਂਡ ਸਕੋਰ ਲੈ ਕੇ ਦੇਵਾਂਗੇ।
ਹੂੰ। ਹੂੰ।
ਉਹ ਸੱਚ ਕਰਕੇ ਦਿੱਤਾ ਇਹਨਾਂ ਨੇ ਸਰ।
ਕਿੰਨੇ ਕਿੰਨੇ ਬੈਂਡ ਆਏ ਸੀ? ਵਧੀਆ ਬੈਂਡ ਆ ਗਏ ਫਿਰ?
ਵਧੀਆ ਬੈਂਡ ਉਹਨਾਂ ਸੱਤ ਸੀਗੇ, ਛੇ ਪੁਆਇੰਟ ਪੰਜ ਸੀਗੇ, ਸੱਤ ਸੀਗੇ ਪਹਿਲਾਂ ਆਲਮੋਸਟ ਸੱਤ।
ਹੂੰ। ਜੀ। ਹੂੰ। ਅੱਛਾ, ਤੁਹਾਡਾ ਮਨ ਕਿਵੇਂ ਬਣਿਆ ਵੀ ਕਾਗਜ਼ ਵੀ ਇਹਨਾਂ ਕੋਲੇ, ਫਾਈਲ ਵੀ ਇਹਨਾਂ ਕੋਲੇ ਲਵਾਉਣੀ?
ਜਦੋਂ ਮੈਂ ਤਰੁਣ ਸਰ ਨੂੰ ਮਿਲਿਆ, ਉਹਨਾਂ ਨੇ ਗਾਰੰਟੀ ਦੇ ਦਿੱਤੀ ਸੀ ਮੈਨੂੰ ਕਿ ਯਾਰ, ਤੇਰਾ ਅਸੀਂ Visa ਇੱਥੋਂ ਲਵਾ ਕੇ ਦੇਵਾਂਗੇ ਤੇ ਕੋਈ ਇਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ। ਦੇਖੋ, ਪਹਿਲੀ ਵਾਰੀ ਤਾਂ ਡਰ ਹੁੰਦਾ ਹੀ ਹੈ ਜੀ, ਜਦੋਂ ਪਹਿਲੀ ਪਹਿਲੀ ਵਾਰੀ ਆਪਾਂ ਕਿਸੇ ਬੱਚੇ ਨੂੰ ਪੇਪਰ ਲਾਉਂਦੇ ਆ ਜਾਂ ਆਪਾਂ ਪੇਪਰ ਵਰਕ ਕਰਾਉਂਦੇ, ਕਿਸੇ ਤੋਂ ਡਰ ਲੱਗਦਾ ਨਾ।
ਹੂੰ। ਹੂੰ।
ਅੱਜ ਕੱਲ੍ਹ ਫਰਾਡ ਬਹੁਤ ਆ ਸਰ, ਇਸ ਕਰਕੇ ਮੈਨੂੰ ਫਿਰ ਪੂਰਨ ਵਿਸ਼ਵਾਸ ਦਿੱਤਾ ਉਹਨਾਂ ਨੇ ਕਿ ਯਾਰ, ਆਪਾਂ ਤੇਰਾ Visa ਇੱਥੋਂ ਲਵਾ ਕੇ ਦੇਵਾਂਗੇ।
ਹੂੰ। ਹੂੰ।
ਉਸ ਬੇਸ ਤੋਂ ਬਾਅਦ ਸਰ, ਇੱਕ Visa ਨਹੀਂ, ਘੱਟੋ ਘੱਟ ਤੀਹ ਪੈਂਤੀ ਵੀਜ਼ੇ ਮੇਰੇ ਲਵਾ ਚੁੱਕੇ।
ਅੱਛਾ, ਸਾਰੇ ਇਹਨਾਂ ਤੋਂ?
ਹਾਂਜੀ ਸਰ, ਸਾਰੇ ਇਹਨਾਂ।
ਫਾਈਲ ਲਾਤੀ ਆ, ਲਾਉਣੀ ਹੈ ਕਿਵੇਂ?
ਨਹੀਂ ਸਰ, Visa ਰਿਸੀਵ ਕੀਤਾ ਜੀ।
ਅੱਛਾ, ਤੇ ਸਟੱਡੀ Visa ਕੈਨੇਡਾ ਦਾ?
ਹਾਂਜੀ ਸਰ। ਹਾਂਜੀ, ਕੈਨੇਡਾ ਦਾ ਸੱਤ ਪੁਆਇੰਟ ਪੰਜ ਮੇਰੇ ਬੈਂਡ ਸੀ, ਮੈਨੂੰ ਗਿਆਰਾਂ ਦਿਨਾਂ ਦੇ ਅੰਦਰ ਅੰਦਰ Visa ਰਿਸੀਵ ਹੋ ਗਿਆ ਸਰ ਮੇਰਾ। ਅੱਜ ਮੈਂ ਪਾਸ।
ਅੱਛਾ, ਪੂਰੇ ਗਿਆਰਾਂ ਦਿਨਾਂ ਦਾ?
ਹਾਂਜੀ ਹਾਂਜੀ ਪਾਸ।
ਇਹ ਪਹਿਲਾ ਹੀ ਅਟੈਂਪਟ ਸੀ, ਆਏ ਤਾਂ ਨਹੀਂ ਫਾਈਲ?
ਹਾਂਜੀ, ਨਹੀਂ, ਪਹਿਲਾ ਅਟੈਂਪਟ ਸੀਗਾ।
ਤੇ ਕਿੰਨੇ ਦਿਨਾਂ ਚ ਆ ਗਿਆ Visa? ਕਿੰਨੇ ਦਿਨ ਹੋਏ ਸੀ ਲਾਏ ਨੂੰ?
ਤਿੰਨ ਦਿਨਾਂ 'ਚ ਆ ਗਿਆ ਸੀਗਾ।
ਤਿੰਨ ਦਿਨਾਂ ਚ ਹੀ। ਗੱਲਬਾਤ ਕਰਦੇ ਆ ਕੁੜੀਆਂ ਨਾਲ ਵੀ। ਕਿੱਥੇ ਨੇ ਬੇਟੀਆਂ ਤੁਹਾਡੀਆਂ? ਲਵਪ੍ਰੀਤ ਜੀ, ਕਿੰਨੇ ਦਿਨਾਂ ਚ ਆ ਗਿਆ Visa ਫਿਰ?
ਤਿੰਨ ਦਿਨਾਂ ਦੇ ਵਿੱਚ।
ਅੱਛਾ, ਜਿਹੜੀ ਫਾਈਲਿੰਗ ਸੀ, ਕਿੰਨੇ ਮੈਡਮਾਂ ਨੇ ਹੈਲਪ ਕੀਤੀ ਜਾਂ ਕਿਵੇਂ, ਕਿਹੜੇ ਕਿਹੜੇ ਕਾਗਜ਼, ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਨਹੀਂ, ਨਿਸ਼ਾ ਮੈਮ, ਵਿਸ਼ਾਲ ਸਰ, ਸਾਰਿਆਂ ਨੇ ਬਹੁਤ ਹੈਲਪ ਕੀਤੀ।
ਹੂੰ।
Special thanks to Tarun sir, ਜਿਨ੍ਹਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ।
ਹੂੰ ਤੇ ਇਹ ਗਾਈਡ ਕਿਹਨੇ ਕੀਤਾ ਸੀ ਤੁਹਾਨੂੰ ਵੀ ਇਹਨਾਂ ਕੋਲ ਆਓ?
ਅ, ਵੀਰਾ ਤੇ ਭਾਬੀ ਨੇ ਕੀਤਾ ਸੀ। ਉਹਨਾਂ ਨੇ ਇੱਥੇ ਦੀ ਫਾਈਲ ਲਗਵਾਈ ਸੀ ਯੂਕੇ ਦੀ।
ਅੱਛਾ।
ਹਾਂਜੀ।
ਅੱਛਾ, ਉਹ ਯੂਕੇ ਗਏ ਹੋਏ ਆ ਇਹਨਾਂ ਦੇ ਕਰੀਅਰ ਵਾਲਿਆਂ ਦੇ ਥਰੂ ਹੀ?
ਹਾਂਜੀ। ਹਾਂਜੀ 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 ਉਹਨਾਂ ਨੇ ਵੀ ਕਿਹਾ ਸੀ ਕਿ Career Creator ਤੇ ਜਾਓ ਤੇ ਆਪਣੀ ਫਾਈਲ ਲਗਵਾਓ।
ਅੱਛਾ। ਅੱਛਾ, ਫਿਰ ਹੁਣ ਤੁਸੀਂ ਦੋਨੋਂ ਸਿਸਟਰਸ ਚੱਲੇ ਹੋ?
ਹਾਂਜੀ ਹਾਂਜੀ, ਦੋਨੋਂ ਸਿਸਟਰਸ।
ਤੇ ਕਿਹੜੇ ਕਿਹੜੇ ਕੋਰਸ ਚ ਲਈ ਐਡਮਿਸ਼ਨ?
ਯਾਰਕਵਿਲ ਯੂਨੀਵਰਸਿਟੀ ਹੈ, ਬੀਬੀਏ ਕੋਰਸ ਹੈ।
ਅੱਛਾ, ਤੇ ਫਿਰ ਕਿੰਨੇ ਕੁ ਦਿਨਾਂ ਚ ਸਾਰਾ ਪ੍ਰੋਸੈਸ ਨਿਬੜ ਗਿਆ ਤੁਹਾਨੂੰ?
ਹਾਂਜੀ।
ਇਹ ਗੁੱਡੀਆ ਦਾ ਤਾਂ ਮੇਰੇ ਖਿਆਲ ਤੇ ਵੀ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਸਾਰਾ ਪ੍ਰੋਸੈਸ ਹੋ ਗਿਆ ਸੀ। ਮੇਰੀ ਫਾਈਲ ਆਈ ਸੀ, ਮੇਰਾ ਦੋ ਮਹੀਨੇ ਦੇ ਵਿੱਚ ਵਿੱਚ Visa ਆ ਗਿਆ ਸੀ।
ਵਨ ਮੰਥ 'ਚ ਹੀ ਮੈਂ ielts ਕਰ ਲਈ ਸੀ ਤੇ ਇਹਨਾਂ ਨੇ ਪਹਿਲਾਂ ਹੀ ਮੇਰਾ ਆਫਰ ਲੈਟਰ ਮੰਗਾ ਲਿਆ ਸੀਗਾ।
ਇਹ ਲੋਕੀ ਨਾ ਜਿਹੜੇ ਐਕਚੁਅਲੀ ਏਜੰਟ ਬੜੇ ਖੁੱਲ ਗਏ ਸੀ ਨੁੱਕਰ ਨੁੱਕਰ ਦੇ ਕਿ ਬਾਰ੍ਹਵੀਂ ਪਾਸ, ਦਸਵੀਂ ਪਾਸ, ਉਹਨਾਂ ਨੂੰ ਪਤਾ ਸੀਗਾ ਨਹੀਂ ਬਾਹਰ ਜਾਣ ਦਾ, ਲੋਕਾਂ ਨੂੰ ਕਿੰਨਾ ਵੇਚਣੇ। ਆਪ ਦਿੱਲੀ ਨਹੀਂ ਗਏ ਕਦੇ, ਬੰਬੇ ਨਹੀਂ ਗਏ, ਮਦਰਾਸ ਹਨਾ। ਉਹਨਾਂ ਨੇ ਕਿਹਾ ਲੋਕਾਂ ਨੂੰ ਕੈਨੇਡਾ, ਆਸਟ੍ਰੇਲੀਆ ਭੇਜਣਾ ਸ਼ੁਰੂ ਕਰਤਾ ਤੇ ਉਹਨਾਂ ਨੇ ਹੀ ਲੋਕਾਂ ਨੇ ਨਿਊਜ਼ਾਂ ਪਾਉਣੀ ਸ਼ੁਰੂ ਕਰਤੀਆਂ, ਬੈਡ ਨਿਊਜ਼ ਜੀ ਕੈਨੇਡਾ ਤੋਂ ਬੈਡ ਨਿਊਜ਼।
ਉਹਨਾਂ ਦਾ ਹੋ ਗਿਆ ਕੰਮ ਬੰਦ।
ਜੀ।
ਹੁਣ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿੱਦਾਂ Visa ਲਵਾਉਣਾ ਹੈ, ਕਿੱਦਾਂ Visa ਨਹੀਂ ਲਵਾਉਣੇ। ਉਹ ਪਰੇਸ਼ਾਨ ਹੈ, ਲੋਕਾਂ ਦੀਆਂ ਦੁਕਾਨਾਂ ਬੰਦ ਹੋ ਰਹੀਆਂ। ਜਿਹੜਾ ਹੁਣ ਤੁਹਾਡੇ ਸਾਹਮਣੇ ਹੈ, ਜਿਹੜੇ ਲੋਕੀ ਕਹਿੰਦੇ ਕੈਨੇਡਾ ਦੇ ਵੀਜ਼ੇ ਬੰਦ ਹੋ ਗਏ, ਕੈਨੇਡਾ ਦੇ ਵੀਜ਼ੇ ਨਹੀਂ ਆ ਰਹੇ।
ਜੀ।
ਸਾਢੇ ਤਿੰਨ ਸੌ ਦੇ ਉੱਤੇ ਵੀਜ਼ੇ ਆਏ ਆ ਇਸ ਸਤੰਬਰ ਟੇਕ ਦੇ, ਹਜੇ ਦੋ ਸੌ ਫਾਈਲਾਂ ਪੈਂਡਿੰਗ ਹੈ। ਤਾਂ ਹਜੇ ਇੰਨਾ Visa ਆ ਰਿਹਾ, ਇਸ ਪਰਮਾਤਮਾ ਦੀ ਦਇਆ ਮਿਹਰ ਹੈ।
ਜੀ।
ਤੁਹਾਡੇ ਸਾਹਮਣੇ ਅਫਗਾਨਿਸਤਾਨ ਤੋਂ ਆਏ ਆ ਜੀ, ਉੱਥੋਂ ਆਇਆ Visa ਲਵਾਉਣ।
ਮੈਂ ਉਹੀ ਮੈਂ ਕਹਿ ਰਿਹਾ ਸੀ ਵੀ ਹਾਂਜੀ,
ਦੇਖੋ, ਤੇ ਇਹਨਾਂ ਦਾ Visa ਲੱਗਿਆ। ਅਹ ਤੁਹਾਡਾ ਕਿੱਦਾਂ ਲੱਗ ਰਿਹਾ ਜੀ? ਤੁਹਾਡਾ Visa ਆਇਆ ਤੁਹਾਡੇ ਸਾਹਮਣੇ, ਪ੍ਰੋਪਰ Visa ਸੱਚ ਦੇਖ- ਦੇਖਿਆ ਤਾਂ ਇਹ ਸਾਰੇ ਬੈਠੇ ਆ ਜੀ, ਸਾਰਿਆਂ ਦੇ ਵੀਜ਼ੇ ਆਏ ਹੋਏ ਆ। ਤੁਸੀਂ ਗੱਲਬਾਤ ਕਰਕੇ ਦੇਖੋ ਤਾਂ ਵੀਜ਼ੇ ਆ ਰਹੇ ਆ, ਐਮਬੈਸੀ ਵੀਜ਼ੇ ਦੇ ਰਹੀ ਹੈ। ਬਸ ਇਹ ਹੈ ਕਿ ਥੋੜੀ ਸਟ੍ਰਿਕਟਨੈਸ ਜ਼ਰੂਰ ਹੋਈ ਹੈ। ਹੁਣ ਜਿਹੜਾ ਆਮ ਏਜੰਟ ਸੀਗਾ ਲੋਕਲ, ਜਿਹੜਾ ਜਿਨ੍ਹਾਂ ਨੂੰ ਕੰਮ ਨਹੀਂ ਆਉਂਦਾ ਸੀ, ਜਿਨ੍ਹਾਂ ਨੂੰ ਸੀ ਪਤਾ ਸੀ ਕਾਪੀ ਪੇਸਟ ਕਰਨਾ ਹੈ ਬਸ, ਉਹਨਾਂ ਵਾਸਤੇ ਔਖਾ ਹੋ ਗਿਆ। ਉਹਨਾਂ ਦੀ ਦੁਕਾਨਾਂ ਬੰਦ ਹੋ ਰਹੀਆਂ, ਉਹਨਾਂ ਨੂੰ ਕੰਮ ਕਰਨਾ ਬਹੁਤ ਔਖਾ ਹੋਏਗਾ। ਉਹ ਵੀਜ਼ੇ ਰਿਫਿਊਜ਼ ਕਰ ਰਹੇ ਲੋਕਾਂ ਦੇ। ਸਗੋਂ ਡੇਲੀ ਲੋਕੀ ਆ ਰਹੇ, ਕੋਈ ਪੈ- ਚੰਡੀਗੜ੍ਹੋਂ, ਕੋਈ ਜਲੰਧਰੋਂ, ਕੋਈ ਅੰਮ੍ਰਿਤਸਰੋਂ, ਹਰਿਆਣਾ ਤੋਂ, ਇਹ ਕਿੰਨੀ ਦੂਰੋਂ ਆਇਆ, ਅਫਗਾਨਿਸਤਾਨ ਤੋਂ ਬੈਠੇ ਆਪ ਤੇ ਰਾਜਸਥਾਨ ਤੋਂ, ਸਾਡੇ ਕੋਲ ਉੱਤਰਾਖੰਡ ਤੋਂ ਬੱਚੇ ਆ ਰਹੇ ਆ ਕਿ ਬਈ ਕਈ ਰਿਫਿਊਜ਼ ਕਰਾ ਕਰਾ ਕੇ ਆ ਰਹੇ ਆ।
ਅਫਗਾਨਿਸਤਾਨ ਤੋਂ ਪਹੁੰਚੇ ਬੈਠੇ ਸਰ, ਵਿਦੇਸ਼ਾਂ ਤੱਕ ਪਹੁੰਚ ਗਏ।
ਬੜੀ ਵਧੀਆ ਫਾਈਲਾਂ ਹੈ, ਲੋਕਾਂ ਨੂੰ ਪਤਾ ਨਹੀਂ ਫਾਈਲਾਂ ਨੇ ਰੂਲ ਦੇ ਹਿਸਾਬ ਨਾਲ ਫਾਈਲਾਂ ਲਾਣੀਆਂ ਕਿੱਦਾਂ, ਕਿਆ ਕਰਨਾ, ਕਿਆ ਨਹੀਂ ਕਰਨਾ। ਤਾਂ ਇਸ ਲਈ ਉਹ ਲੋਕਾਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ। ਉਹ ਏਜੰਟ ਵੀ ਰਿਫਿਊਜ਼ ਕਰਾ ਰਹੇ ਆ, ਉਹ ਫਰੋਡ ਕਰ ਰਹੇ ਆ ਲੋਕਾਂ ਨਾਲ। ਬਸ ਫਾਈਲ ਲਾ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ Visa ਕਿੱਦਾਂ ਲੈਣਾ। ਫਾਈਲ ਦਾ ਡੇਢ ਸੌ ਕਰੋੜ ਦਾ ਦੇਸ਼ ਹੋ ਗਿਆ ਸਾਡਾ, ਸਾਰਿਆਂ ਦੀ ਫਾਈਲ ਲੱਗ ਜੂਗੀ, ਪਰ Visa ਕਿੰਨੇ ਦਾ ਆਏਗਾ? ਐਮਬੈਸੀਆਂ ਅੱਜ ਵੀ Visa ਦੇਣ ਵਾਸਤੇ ਖੁੱਲੀਆਂ। ਮੈਂ ਪਹਿਲਾਂ ਵੀ ਕਹਿੰਦੇ ਸੀ ਇਹ ਗੱਲਾਂ, ਐਮਬੈਸੀਆਂ Visa ਦੇਣ ਨੂੰ ਖੁੱਲੀਆਂ, ਪਰ ਲੋਕਾਂ ਨੂੰ Visa ਲੈਣਾ ਨਹੀਂ ਆਉਂਦਾ।
ਹੂੰ
ਜੇ ਆਪਾਂ ਨੂੰ Visa ਲੈਣਾ ਆਉਂਦਾ ਤਾਂ ਐਮਬੈਸੀਆਂ Visa ਦਊਗੀ।
ਜੀ ਜੀ ਬਿਲਕੁਲ, ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਫਾਈਲ ਤਾਂ ਕੋਈ ਵੀ ਲਾ ਲੈਂਦਾ, ਪਰ Visa ਕਿਵੇਂ ਆਉਣਾ, ਗੱਲ ਤਾਂ ਉਹ ਹੁੰਦੀ ਆ।
ਇਹ ਮੈਂ ਕਹਿਣਾ ਚਾਹੂੰਗਾ ਸਾਰਿਆਂ ਨੂੰ।
ਤੇ ਅਫਗਾਨਿਸਤਾਨ ਤੋਂ ਪਹੁੰਚ ਗਈ ਜਨਤਾ Visa ਲਵਾਉਣ Career Creators ਵਾਲਿਆਂ ਕੋਲ।